ਕਰੋ ਕਿਰਪਾ, ਪਾਤਸ਼ਾਹ ਜੀ ਦੇ ਪਾਵਨ ਚਰਨਾਂ ਤੇ ਸੀਸ ਝੁਕਾਓ ਤੇ ਬੜੇ ਅਦਬ ਨਾਲ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਆਪਾਂ ਅਰਦਾਸ ਕੀਤੀ ਨਾ ਭੋਗ ਤੋਂ ਬਾਅਦ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਮੁੱਖ ਵਾਕ ਬਖਸ਼ਿਸ਼ ਕੀਤਾ ਗਏ, ਪਾਤਸ਼ਾਹ ਜੀ ਕਹਿੰਦੇ ਨੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਕਿ ਮਹਾਰਾਜ, ਇਸ ਦੁਨੀਆ ਦੇ ਵਿੱਚ ਤੁਸੀਂ ਕਿਰਪਾ ਕਰਕੇ ਦੱਸੋ ਕਿ ਸਭ ਤੋਂ ਸਿਆਣਾ ਕੌਣ ਹੈ? ਕਿਉਂਕਿ ਹਰ ਮਨੁੱਖ ਆਪਣੇ ਆਪ ਨੂੰ ਸਿਆਣਾ ਮੰਨਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਅਟਲ ਬਚਨ ਬਾਣੀ ਵਿੱਚ ਆਖਦੇ ਨੇ ਕਿ ਸਭ ਤੋਂ ਸਿਆਣਾ ਹੈ ਪਰਮਾਤਮਾ। ਪਰਮਾਤਮਾ ਤੋਂ ਸਿਆਣਾ ਹੋਰ ਕੋਈ ਨਹੀਂ ਸ੍ਰਿਸ਼ਟੀ ਅੰਦਰ ਪੈਦਾ ਹੋਇਆ, ਸਭ ਤੋਂ ਸਿਆਣਾ ਪਰਮਾਤਮਾ ਹੈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਸਾਨੂੰ ਸਮਝਾਉਂਦੇ ਆ, ਕਹਿੰਦੇ ਕਿ ਪ੍ਰਾਣੀ, ਪਰਮਾਤਮਾ ਸਭਨਾਂ ਦਾ ਮਾਲਕ ਹੈ ਤੇ ਸਭਨਾਂ ਤੋਂ ਸਿਆਣਾ ਹੈ। ਤੇ ਇਹ ਬਚਨ ਯਾਦ ਰੱਖ ਵੀ ਤੇਰੇ ਕੋਲ ਤਿੰਨ ਚੀਜ਼ਾਂ ਨੇ, ਤਨ ਹੈ, ਮਨ ਹੈ ਤੇ ਧਨ ਹੈ। ਸਭ ਤੋਂ ਪਹਿਲਾਂ ਸਾਨੂੰ ਕੀ ਪ੍ਰਾਪਤ ਹੋਇਆ ਪਰਮਾਤਮਾ ਦੇ ਘਰ ਦੇ ਵਿੱਚੋਂ? ਤਨ ਹੀ ਤੇ ਪ੍ਰਾਪਤ ਹੋਇਆ ਹੈ ਨਾ। ਤੇ ਮਹਾਰਾਜ ਕਹਿੰਦੇ ਇਹ ਤਨ ਵੀ ਹੇ ਪ੍ਰਾਣੀ ਤੈਨੂੰ ਪਰਮਾਤਮਾ ਨੇ ਦਿੱਤਾ ਹੈ। ਤਨ ਦਾ ਅਰਥ ਹੈ ਸਰੀਰ। ਅਸੀਂ ਬੇਅੰਤ ਵਾਰ ਪਹਿਲਾਂ ਵੀ ਬੇਨਤੀ ਕੀਤੀ ਕਿ ਆਪਾਂ ਜਿੰਨੇ ਮਾਈ ਭਾਈ ਬੈਠੇ ਆ, ਹਰ ਕਿਸੇ ਦੀ ਇੱਕ ਆਤਮਾ ਹੈ, ਉਹਨੂੰ ਆਪਾਂ ਰੂਹ ਵੀ ਕਹਿ ਦਿੰਨੇ ਆ, ਜਾਨ ਕਹਿ ਦਿੰਨੇ ਆ, ਜਿੰਦੜੀ ਸ਼ਬਦ ਵੀ ਵਰਤਿਆ ਜਾਂਦਾ ਹੈ। ਹਰ ਕਿਸੇ ਦੀ ਆਤਮਾ ਹੈ। ਤੇ ਪਰਮਾਤਮਾ ਨੇ ਸਾਡੇ ਤੇ ਪਰਉਪਕਾਰ ਕੀਤਾ, ਸਾਡੀ ਆਤਮਾ ਨੂੰ ਉਹਨੇ ਆਖਿਆ ਵੀ ਤੂੰ ਮਨੁੱਖੀ ਜਾਮੇ 'ਚ ਚਲਾ ਜਾ, ਤੇ ਸਾਡੀ ਆਤਮਾ ਮਨੁੱਖੀ ਜਾਮੇ 'ਚ ਆ ਗਈ। ਜਰਾ ਗੌਰ ਕਰੋ, ਜੇ ਭਲਾ ਪਰਮਾਤਮਾ ਸਾਡੀ ਆਤਮਾ ਨੂੰ ਕਹਿ ਦਿੰਦਾ ਵੀ ਤੂੰ ਪਸ਼ੂ ਦੀ ਜੂਨ 'ਚ ਚਲੀ ਜਾ, ਸਰੀਰ ਮਨੁੱਖੀ ਜਾਮਾ ਨਾ ਮਿਲਦਾ ਤੇ ਅਸੀਂ ਉਹਦਾ ਹੁਕਮ ਮੰਨਣਾ ਹੀ ਸੀ ਨਾ, ਮੰਨਣਾ ਹੀ ਪੈਣਾ, ਫਿਰ ਅਸੀਂ ਪਸ਼ੂ ਦੀ ਜੂਨ 'ਚ ਚਲੇ ਜਾਂਦੇ ਜਾਂ ਕਿਸੇ ਪਰਿੰਦੇ ਦੀ ਜੂਨ ਵਿੱਚ। ਇਸੇ ਕਰਕੇ ਗੁਰਬਾਣੀ ਵਾਰ-ਵਾਰ ਸਾਨੂੰ ਇਹ ਬਚਨ ਸਮਝਾਉਂਦੀ ਹੈ, ਕਹਿੰਦੇ ਕਿ ਭਾਈ ਯਾਦ ਰੱਖ, ਇਹ ਮਨੁੱਖੀ ਜਾਮਾ ਪਰਮਾਤਮਾ ਦੀ ਕਿਰਪਾ ਨਾਲ ਮਿਲਿਆ ਹੈ। ਮਤਾ ਤੂੰ ਆਪਣੇ ਮਨ ਵਿੱਚ ਸੋਚੇ ਵੀ ਮੇਰੀ ਸਿਆਣਪ ਨਾਲ ਮਿਲ ਗਿਆ ਜਾਂ ਮੈਂ ਆਪਣੇ ਬਲ ਤੋਂ ਲੈ ਲਿਆ। ਮਹਾਰਾਜ ਕਹਿੰਦੇ ਨਹੀਂ, ਪਾਤਸ਼ਾਹ ਜੀ ਕਹਿੰਦੇ ਉਹਦੀ ਕਿਰਪਾ ਨਾਲ ਮਿਲਿਆ, ਉਹਨੇ ਤਰਸ ਕੀਤਾ ਤੇ ਤੇਰੀ ਆਤਮਾ ਨੂੰ ਮਨੁੱਖੀ ਜਾਮੇ 'ਚ ਪਾ ਦਿੱਤਾ।
ਤੇ ਜੇ ਇਸ ਜਾਮੇ ਵਿੱਚ ਰਹਿ ਕੇ ਰੱਬ ਨੂੰ ਚੇਤੇ ਕਰ ਲੈ ਤੇ ਅਗਲੀ ਵਾਰ ਤੋਂ ਤੇਰੇ ਜਾਮੇ ਖਤਮ ਹੋ ਜਾਣਗੇ, ਆਤਮਾ ਪਰਮਾਤਮਾ 'ਚ ਭੇਟ ਹੋ ਜਾਏਗੀ, ਉਹ ਕਿਸੇ ਹੋਰ ਸਰੀਰ ਵਿੱਚ ਤੇਰੀ ਆਤਮਾ ਨੂੰ ਨਹੀਂ ਪਾਏਗਾ। ਤੇ ਜੇ ਭਲਿਆ ਮਾਨਸਾ ਤੂੰ ਉਹਦਾ ਸਿਮਰਨ ਨਾ ਕੀਤਾ ਤੇ ਜਿਸ ਦਿਨ ਆਤਮਾ ਨੇ ਆਹ ਸਰੀਰ ਨੂੰ ਛੱਡਿਆ, ਆਹ ਸਰੀਰ ਤੇ ਛੱਡਣਾ ਹੀ ਪੈਣਾ ਹੈ ਨਾ, ਇਹ ਤੇ ਨਹੀਂ ਵੀ ਨਹੀਂ ਛੱਡਣਾ, ਇਹ ਛੱਡਣਾ ਪੈਣਾ ਹੈ। ਤੇ ਮਹਾਰਾਜ ਨੇ ਆਖਿਆ ਜਿੱਦਣ ਇਸ ਸਰੀਰ ਨੂੰ ਛੱਡਿਆ ਤੇ ਆਤਮਾ ਫਿਰ ਪਰਮਾਤਮਾ ਕੋਲ ਜਾਣੀ ਹੈ, ਤੇ ਉਹਨੇ ਬੁਲਾ ਕੇ ਆਪਣੇ ਕੋਲ ਪੁੱਛਣਾ ਵੀ ਲਿਆ ਖਾਂ ਦੱਸ ਮੈਨੂੰ ਵੀ ਤੈਨੂੰ ਮਨੁੱਖੀ ਜਾਮਾ ਦਿੱਤਾ ਤੇ ਕਿੰਨਾ ਕੁ ਸਿਮਰਨ ਕੀਤਾ, ਕਿੰਨਾ ਕੁ ਨਿਤਨੇਮ ਕੀਤਾ ਈ। ਤੇ ਆਪਾਂ ਉੱਥੇ ਕਵਾਂਗੇ ਵੀ ਮਹਾਰਾਜ ਇੰਨਾ ਕੁ ਕੀਤਾ ਜੇ ਤੇ ਕੀਤਾ ਹੋਇਆ, ਜੇ ਨਹੀਂ ਕੀਤਾ ਤਾਂ ਵੀ ਦੱਸਣਾ ਨਹੀਂ ਕੀਤਾ, ਤੇ ਜੇ ਨਾ ਵੀ ਦੱਸਾਂਗੇ ਗਿਆਨ ਹੈ ਉਹਨੂੰ ਸਾਰਾ, ਤੇ ਫਿਰ ਅਗਲੀ ਵਾਰੀ ਉਹਨੇ ਆਪਣੀ ਮਰਜ਼ੀ ਕਰਨੀ ਆ ਵੀ ਤੈਨੂੰ ਕਿੱਥੇ ਭੇਜਣਾ ਹੈ। ਇਹ ਨਹੀਂ ਵੀ ਤੂੰ ਕਹਿ ਸਕਦਾ ਵੀ ਮੈਂ ਮਨੁੱਖੀ ਜਾਮੇ ਚੋਂ ਆਇਆ ਤੇ ਫਿਰ ਜੇ ਭੇਜਿਓ। ਮਹਾਰਾਜ ਨੇ ਆਖਿਆ ਉਹਦੀ ਆਪਣੀ ਮਰਜ਼ੀ ਆ। ਇਸ ਕਰਕੇ ਸਾਨੂੰ ਬਾਣੀ ਵਿੱਚ ਮਹਾਰਾਜ ਨੇ ਵਾਰ-ਵਾਰ ਇਹ ਬਚਨ ਸਮਝਾਇਆ ਕਿ ਹੇ ਭਾਈ, ਇਹ ਤਨ ਪਰਮਾਤਮਾ ਦੀ ਕਿਰਪਾ ਨਾਲ ਮਿਲਿਆ ਹੈ। ਹੁਣ ਥੋੜਾ ਜਿਹਾ ਬਚਨ ਹੋਰ ਸਮਝੋ, ਆਪਾਂ ਮਹਾਂਪੁਰਖਾਂ ਦਾ ਜੀਵਨ ਵੀ ਵਿਚਾਰਨਾ ਹੈ। ਇਹ ਇਕੱਲਾ ਤਨ ਹੀ ਉਹਦੀ ਕਿਰਪਾ ਨਾਲ ਨਹੀਂ ਮਿਲਿਆ, ਤਨ ਦੀ ਤੰਦਰੁਸਤੀ ਵੀ ਉਹਦੀ ਕਿਰਪਾ ਨਾਲ ਹੀ ਮਿਲੀ ਹੈ। ਸੰਸਾਰ ਦੇ ਵਿੱਚ ਲੱਖਾਂ ਦੀ ਤਦਾਦ ਵਿੱਚ ਏਦਾਂ ਦੇ ਜੀਵ ਨੇ ਕਿ ਮਨੁੱਖੀ ਤਨ ਉਹਨਾਂ ਨੂੰ ਮਿਲ ਗਿਆ, ਮਤਲਬ ਸਰੀਰ ਮਿਲ ਗਿਆ ਮਨੁੱਖਾਂ ਵਾਲਾ, ਪਰ ਉਹਨਾਂ ਕੋਲ ਤੰਦਰੁਸਤੀ ਨਹੀਂ ਹੈਗੀ। ਕਈ ਤੇ ਵਿਚਾਰੇ ਜੰਮਦੇ ਤੋਂ ਹੀ ਬਿਮਾਰ ਨੇ, ਕਈਆਂ ਕੋਲ ਨੇਤਰ ਨਹੀਂ ਹੈਗੇ, ਕਿਸੇ ਕੋਲ ਸ਼ਰਵਣ ਨਹੀਂ ਹੈਗੇ, ਆਦਿਕ ਕਈ ਹੋਰ ਭਿਆਨਕ ਰੋਗਾਂ ਦੇ ਗ੍ਰਸੇ ਹੋਏ ਨੇ। ਮਹਾਰਾਜ ਨੇ ਆਖਿਆ ਉਸ ਤੋਂ ਵੀ ਅਗਲੀ ਕਿਰਪਾ ਉਹਨੇ ਕੀਤੀ, ਤੈਨੂੰ ਤੰਦਰੁਸਤੀ ਦੇ ਦਿੱਤੀ। ਮਹਾਰਾਜ ਨੇ ਅਗਲਾ ਬਚਨ ਫਿਰ ਵਰਤਿਆ, ਜਿਸ ਕਾ ਤਨ ਮਨ। ਫਿਰ ਮਹਾਰਾਜ ਕਹਿਣ ਲੱਗੇ ਤਨ ਤੋਂ ਅੱਗੇ ਜਾ ਕੇ ਉਹਨੇ ਤੈਨੂੰ ਸੋਚ ਮੰਡਲ ਦਿੱਤਾ ਵਾ। ਸੋਚ ਮੰਡਲ ਆਪਾਂ ਨੂੰ ਦਿੱਤਾ ਨਾ, ਆਪਾਂ ਸਾਰੇ ਵਿਚਾਰ ਕਰ ਸਕਦੇ ਹਾਂ ਇਹਨੂੰ, ਮਨ ਜਿਹਨੂੰ ਕਹਿੰਦੇ ਬਾਣੀ ਵਿੱਚ। ਮਹਾਰਾਜ ਨੇ ਆਖਿਆ ਸੋਚ ਮੰਡਲ ਤੈਨੂੰ ਨਰੋਵਾ ਦਿੱਤਾ ਉਹਨੇ, ਚੰਗਾ ਦਿੱਤਾ ਵਾ, ਤੂੰ ਸੰਸਾਰ ਦੇ ਭਲੇ ਵਾਸਤੇ ਕੰਮ ਕਰ ਰਿਹਾ ਹੈ। ਤੇ ਤੀਜਾ ਬਚਨ ਫਿਰ ਮਹਾਰਾਜ ਨੇ ਆਖਿਆ ਧੰਨ। ਪਾਤਸ਼ਾਹ ਜੀ ਕਹਿੰਦੇ ਮਤਾ ਤੂੰ ਆਪਣੇ ਮਨ ਅੰਦਰ ਸੋਚੇ ਵੀ ਇਹ ਧਨ ਮੇਰਾ ਕਰਕੇ, ਮੇਰੀ ਮਿਹਨਤ ਕਰਕੇ ਮਿਲ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਨਹੀਂ, ਬਹੁਤਾਤ ਸੰਸਾਰ ਅੰਦਰ ਲੋਕ ਨੇ ਉਹ ਵੀ ਹੱਡ ਭੰਨਵੀਂ ਮਿਹਨਤ ਕਰਦੇ, ਹੋ ਸਕਦਾ ਤੇਰੇ ਜਿੰਨਾ ਧਨ ਉਹਨਾਂ ਕੋਲ ਨਾ ਹੋਵੇ। ਫਿਰ ਸਮਝੋ ਮਹਾਰਾਜ ਕਹਿੰਦੇ ਤਨ ਮਨ ਤੇ ਧਨ ਉਹਦੀ ਦਾਤ ਹੈ। ਬਾਣੀ ਵਿੱਚ ਮਹਾਰਾਜ ਨੇ ਆਖਿਆ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਤੇ ਫਿਰ ਅਗਲਾ ਬਚਨ ਮਹਾਰਾਜ ਕੀ ਕਹਿੰਦੇ? ਪਾਤਸ਼ਾਹ ਜੀ ਕਹਿੰਦੇ ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ। ਪਾਤਸ਼ਾਹ ਜੀ ਕਹਿੰਦੇ ਕਿ ਜਿੰਦੜੀਏ ਇਹ ਗੱਲ ਯਾਦ ਰੱਖ, ਜੇ ਤੇਰਾ ਦੁੱਖ ਸੁਣਨਾ ਹੈ ਤੇ ਇਹ ਵੀ ਉਹਨੇ ਸੁਣਨਾ ਵਾ ਜਿਹਨੇ ਤੈਨੂੰ ਤਨ ਦਿੱਤਾ, ਮਨ ਦਿੱਤਾ, ਧਨ ਦਿੱਤਾ। ਤੇ ਜੇ ਤੂੰ ਆਪਣੇ ਸੁੱਖ ਦੀ ਬਾਤ ਪਾਉਣੀ ਆ ਤੇ ਉਹ ਵੀ ਉਹਦੇ ਕੋਲ ਹੀ ਆ ਕੇ ਪਾ ਜਿਹਨੇ ਤੈਨੂੰ ਸਾਰਾ ਕੁਝ ਦਿੱਤਾ। ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਫਿਰ ਪਾਤਸ਼ਾਹ ਜੀ ਕਹਿੰਦੇ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ ਤਉ ਬਿਧ ਨੀਕੀ ਖਟਾਨੀ। ਮਹਾਰਾਜ ਨੇ ਆਖਿਆ, ਜਦੋਂ ਜੀਵ ਐਸਾ ਅਵਸਥਾ ਤੇ ਪਹੁੰਚ ਗਿਆ ਨਾ, ਉਹਨੇ ਜਾਣ ਲਿਆ ਵੀ ਸਾਰਾ ਕੁਝ ਇੱਕੇ ਨੇ ਦਿੱਤਾ ਵਾ ਤੇ ਮੇਰਾ ਦੁੱਖ ਸੁੱਖ ਵੀ ਉਹਨੇ ਹੀ ਸੁਣਨਾ ਹੈ। ਤੇ ਫਿਰ ਮਹਾਰਾਜ ਨੇ ਆਖਿਆ, ਜੀਵ ਇਸ ਜ਼ਿੰਦਗੀ ਦੇ ਵਿੱਚ ਆ ਕੇ ਨੇਕੀ ਖੱਟ ਲੈਂਦਾ ਵਾ। ਜਦੋਂ ਇਸ ਰਸਤੇ ਤੇ ਚੱਲ ਪੈਂਦਾ ਨਾ, ਇੰਨਾ ਸਮਰਪਿਤ ਹੋ ਜਾਂਦਾ ਹੈ। ਤੇ ਮਹਾਰਾਜ ਨੇ ਆਖਿਆ, ਫਿਰ ਇਹ ਜੀਵ ਜਿਹੜਾ ਗਏ ਇਹ ਸੰਸਾਰ ਵਿੱਚ ਆ ਕੇ ਨੇਕੀ ਖੱਟ ਕਰਦਾ, ਫਿਰ ਸ਼ੁਭ ਕਰਮ ਕਰਦਾ ਹੈ। ਤੇ ਜਿਨ੍ਹਾਂ ਜਿਨ੍ਹਾਂ ਪ੍ਰਾਣੀਆਂ ਨੇ ਸੰਸਾਰ ਅੰਦਰ ਸ਼ੁਭ ਕਰਮ ਕੀਤੇ, ਯਾਦ ਰੱਖੋ ਸੰਸਾਰ ਨੇ ਉਹਨਾਂ ਤਾਈਂ ਪੂਜਿਆ ਗਿਆ। ਜਿਨ੍ਹਾਂ ਨੇ ਆਪਣੀ ਜ਼ਿੰਦਗੀ ਧਰਮ ਦੇ ਲੇਖੇ ਲਾ ਦਿੱਤੀ, ਸੰਸਾਰ ਦੇ ਲੋਕਾਂ ਨੇ ਉਹਨਾਂ ਦਾ ਸਤਿਕਾਰ ਕੀਤਾ ਹੈ, ਜਿਨ੍ਹਾਂ ਨੇ ਇਹ ਗੱਲ ਮੰਨ ਲਈ ਹੈ। ਐਸੇ ਮਹਾਂਪੁਰਖਾਂ ਦੇ ਵਿੱਚੋਂ ਇੱਕ ਨੇ ਮਹਾਂਪੁਰਖ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ। ਜੇ ਆਪਾਂ ਉਹਨਾਂ ਦਾ ਜੀਵਨ ਵਾਚੀਏ ਤੇ ਇਤਿਹਾਸ ਦੇ ਪੰਨਿਆਂ ਤੇ ਜਿਹੜਾ ਮੇਰੇ ਪੜ੍ਹਨ ਵਿੱਚ ਆਇਆ ਹੈ ਕਿ ਕਾਰ ਸੇਵਾ ਜਿਹੜੀ ਖਡੂਰ ਸਾਹਿਬ ਵਾਲੀ ਆ ਸੰਪਰਦਾ, ਅਸਲ ਵਿੱਚ ਇਹਦਾ ਜਨਮਦਾਤਾ ਜਿਹੜਾ ਮਹਾਂਪੁਰਖ ਹੋਇਆ ਉਹਦਾ ਨਾਂ ਲਿਖਿਆ ਕਿ ਬਾਬਾ ਬੀਰਮਦਾਸ, ਬਦੌਸੀ ਨਗਰ ਵਾਲੇ, ਪਟਿਆਲਾ ਰਿਆਸਤ ਦੇ ਵਿੱਚ ਉਹਨਾਂ ਦਾ ਪੈਂਦਾ ਸੀ ਨਗਰ। ਇਹਨਾਂ ਮਹਾਂਪੁਰਖਾਂ ਨੇ ਮਹਾਨ ਸੇਵਾ ਕੀਤੀ, ਬੰਦਗੀ ਕੀਤੀ ਅਕਾਲ।